ਅੱਜ ਕਰਵਾ ਚੌਥ ਤੇ ਕਦੋਂ ਨਿਕਲੇਗਾ ਚੰਦਰਮਾ, ਨੋਟ ਕਰ ਲਓ ਟਾਈਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ Pb King News ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬੋ। ਇਸ ਵਾਰ ਸੁਹਾਗਣਾਂ ਦਾ ਵਿਸ਼ੇਸ਼ ਤਿਉਹਾਰ ਕਰਵਾ ਚੌਥ ਦਾ ਵਰਤ 10 ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ। ਪ੍ਰਸਿੱਧ ਜੋਤਿਸ਼ਾਚਾਰਿਆ ਪੰਡਿਤ ਕਲਿਆਣ ਸਰੂਪ ਸ਼ਾਸਤਰੀ ਵਿਦਿਆਲਾਕਾਰ ਦੇ ਬੇਟੇ ਪੰਡਿਤ ਸ਼ਿਵ ਕੁਮਾਰ ਸ਼ਰਮਾ ਨੇ ਦੱਸਿਆ ਕਿ ਕਰਵਾ ਚੌਥ ਤੇ ਸੁਹਾਗਣਾਂ ਨੂੰ ਚੰਦਰਮਾ ਦੇ ਦੀਦਾਰ ਦੀ ਉਡੀਕ ਰਹੇਗੀ। ਉਹਨਾਂ ਕਿਹਾ ਕਿ ਇੱਕ ਪੰਚਾਂਗ ਮੁਤਾਬਕ ਸ਼ੁੱਕਰਵਾਰ ਨੂੰ ਚੰਦਰਮਾ ਹਰ ਜਗ੍ਹਾ ਵੱਖ-ਵੱਖ ਸਮੇਂ ਤੇ ਦਿਖਾਈ ਦੇਵੇਗਾ। ਜੇਕਰ ਮੌਸਮ ਠੀਕ ਰਿਹਾ ਤਾਂ ਚੰਦਰਮਾ ਜਲੰਧਰ 'ਚ ਰਾਤ 8:09 ਤੇ, ਫਰੀਦਕੋਟ ਤੇ ਬਠਿੰਡਾ ਵਿੱਚ 8:19 ਤੇ, ਮੁਕਤਸਰ 'ਚ 8:20 ਤੇ, ਮੋਗਾ 'ਚ 8:17 ਤੇ, ਫਾਜ਼ਿਲਕਾ 'ਚ 8:22 ਤੇ, ਫਿਰੋਜ਼ਪੁਰ 'ਚ 8:18 ਤੇ, ਅੰਮ੍ਰਿਤਸਰ 'ਚ 8:15 ਤੇ, ਹੁਸ਼ਿਆਰਪੁਰ 'ਚ 8:11 ਤੇ, ਚੰਡੀਗੜ੍ਹ ਤੇ ਪੰਚਕੂਲਾ ਵਿੱਚ 8:10 ਤੇ, ਰੋਪੜ ਵਿੱਚ 8:10 ਤੇ, ਪਟਿਆਲਾ ਵਿੱਚ 8:13 ਤੇ, ਕਪੂਰਥਲਾ ਵਿੱਚ 8:14 ਤੇ, ਨਵਾਂਸ਼ਹਿਰ ਵਿੱਚ 8:12 ਤੇ, ਹੁਸ਼ਿਆਰ ਵਿੱਚ 8:19 ਤੇ, ਸਿਰਸਾ ਵਿੱਚ 8:21 ਤੇ, ਗੁਰੂਗ੍ਰਾਮ ਵਿੱਚ 8:15 ਤੇ, ਜੀਂਦ ਵਿੱਚ 8:12 ਤੇ, ਰੋਹਤਕ ਵਿੱਚ 8:16 ਤੇ, ਕੈਥਲ ਵਿੱਚ 8:14 ਤੇ, ਅੰਬਾਲਾ ਵਿੱਚ 8:11 ਤੇ, ਕਰਨਾਲ ਵਿੱਚ 8:13 ਤੇ, ਦਿੱਲੀ ਵਿੱਚ 8:15 ਤੇ, ਸ੍ਰੀ ਗੰਗਾਨਗਰ ਵਿੱਚ 8:25 ਤੇ, ਜੈਪੁਰ ਵਿੱਚ 8:25 ਤੇ, ਅਜਮੇਰ ਵਿੱਚ 8:31 ਤੇ, ਅਲਵਰ ਵਿੱਚ 8:20 ਤੇ, ਉਦੈਪੁਰ ਵਿੱਚ 8:38 ਤੇ ਤੇ ਅਹਿਮਦਾਬਾਦ ਵਿੱਚ 8:35 ਤੇ ਦਿਖਾਈ ਦੇਵੇਗਾ। ਚੱਲਦੇ ਹਾਂ ਜੀ ਅੱਜ ਦੀ ਦੂਜੀ ਖਬਰ ਵੱਲ। ਪੰਜਾਬ ਵਾਸੀਆਂ ਲਈ ਅਹਿਮ ਖਬਰ, 12 ਤੋਂ 14 ਤੱਕ ਲਈ ਹੋਇਆ ਵੱਡਾ ਐਲਾਨ। ਰੇਲ ਡਿਵੀਜ਼ਨ ਫਿਰੋਜ਼ਪੁਰ ਵਿੱਚ ਸਾਹਨੇਵਾਲ ਅੰਮ੍ਰਿਤਸਰ ਸੈਕਸ਼ਨ ਅਤੇ ਜਲੰਧਰ ਕੈਂਟ ਤੇ ਚਹੇੜੂ ਸਟੇਸ਼ਨਾਂ ਦੇ ਵਿਚਾਲੇ ਫਾਟਕ ਨੰਬਰ S70 ਤੇ ਪੁਲ ਬਣਾਉਣ ਦਾ ਕੰਮ ਤੇਜ਼ ਕਰਦੇ ਹੋਏ ਰੇਲ ਵਿਭਾਗ ਇਸ ਸੈਕਸ਼ਨ ਤੇ 12 ਤੋਂ 14 ਅਕਤੂਬਰ ਤੱਕ ਬਲਾਕ ਲੈਣ ਜਾ ਰਿਹਾ ਹੈ। DRM Sanjeev Kumar ਨੇ ਦੱਸਿਆ ਕਿ ਇਸ ਬਲਾਕ ਦੇ ਦੌਰਾਨ ਕੁੱਲ 13 ਰੇਲ ਗੱਡੀਆਂ ਪ੍ਰਭਾਵਿਤ ਹੋਣ ਜਾ ਰਹੀਆਂ ਹਨ। ਉਕਤ ਪੁਲ ਦੇ ਲਈ RCC box ਰੱਖਣ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਦੌਰਾਨ ਕੋਈ ਵੀ ਗੱਡੀ ਮੁਕੰਮਲ ਰੱਦ ਨਹੀਂ ਕੀਤੀ ਜਾ ਰਹੀ। 12 October Chhatrapati Shivaji Terminus Amritsar Express 90 minute ਦੇਰੀ ਨਾਲ ਅੰਮ੍ਰਿਤਸਰ ਪਹੁੰਚੇਗੀ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਅਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।